ਜਿਵੇਂ ਭ੍ਰਿਸ਼ਟਾਚਾਰ ਰਾਜਨੀਤੀ ਵਿੱਚ ਹੁੰਦਾ ਹੈ ਨਾ, ਜਿਸ ਤਰ੍ਹਾਂ ਕਰਪਸ਼ਨ ਰਾਜਨੀਤੀ ਵਿੱਚ ਹੁੰਦੀ ਹੈ, ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਇੱਕ ਕਰਪਸ਼ਨ ਧਰਮ ਦੀ ਦੁਨੀਆ ਵਿੱਚ ਵੀ ਹੁੰਦੀ ਹੈ, ਧਾਰਮਿਕ ਦੁਨੀਆ ਵਿੱਚ ਵੀ ਹੁੰਦੀ। ਉਹ ਕਿਹੜੀ? ਗੁਰੂ ਨਾਨਕ ਸਾਹਿਬ ਨੂੰ ਪੁੱਛਿਓ। ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਨੇ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਰਾਜਨੀਤਿਕ ਲੋਕ ਭਰੇ ਨੇ ਭ੍ਰਿਸ਼ਟਾਚਾਰ ਨਾਲ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਧਰਮ ਦੇ ਲੋਕ ਵੀ ਭ੍ਰਿਸ਼ਟਾਚਾਰ ਨਾਲ ਭਰੇ ਨੇ, ਕਰਪਸ਼ਨ ਇਹਨਾਂ ਵਿੱਚ ਵੀ ਹੈ। ਕਿਹੜੀ? ਕਾਜੀ ਇਸਲਾਮ ਦਾ ਪ੍ਰਚਾਰਕ ਹੈ, ਇਸਲਾਮ ਦਾ ਵਕੀਲ ਹੈ, ਪਰ ਭਲਾ ਕਾਜੀ ਕਰ ਕੀ ਰਿਹਾ ਦੱਸੋ? ਆਪਣਾ ਇਤਿਹਾਸ ਪੜ੍ਹ ਕੇ ਵੇਖ ਲਓ। ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿਓ, ਇਹ ਫੈਸਲਾ ਕਿਹਦਾ ਸੀ? ਬੋਲਿਓ ਜੀ। ਕਾਜੀ ਦਾ। ਕਾਜੀ ਕੌਣ ਸੀ? ਲੋਇਰ ਸੀ। ਕਿਹਦਾ? ਇਸਲਾਮ ਦਾ। ਕਾਜੀ ਸੀ ਵਕੀਲ ਇਸਲਾਮ ਦਾ। ਭਾਈ ਸਾਹਿਬ ਭਾਈ ਮਨੀ ਦਾਸ ਦੇ ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿਓ, ਇਹ ਗਲਤ ਫੈਸਲਾ ਕਿਹਦਾ ਸੀ? ਕਾਜੀ ਦਾ। ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਖੋਪੜੀ ਲਾਹ ਦਿਓ ਕੇਸਾਂ ਸਮੇਤ, ਇਹ ਗਲਤ ਫੈਸਲਾ ਕਿਹਦਾ ਸੀ? ਕਾਜੀ ਦਾ। ਤੇ ਕਾਜੀ ਗਲਤ ਫੈਸਲੇ ਇਦਾਂ ਨਹੀਂ ਸੀ ਦਿੰਦੇ ਗੁਰਮੁਖੋ, ਉਹਨਾਂ ਨੂੰ ਕੀ ਮਿਲਦਾ ਸੀ? ਵੱਢੀ ਲੈ ਕੇ ਹੱਕ ਗਵਾਏ। ਇਹ ਕਰਪਸ਼ਨ ਹੈ, ਇਹ ਕਰਪਸ਼ਨ ਹੈ। ਉਹ ਵੱਢੀ ਲੈ ਕੇ ਹੱਕ ਗਵਾਉਂਦੇ ਸੀ, ਵੱਢੀਆਂ ਲੈਂਦੇ ਸੀ ਉਹ, ਤੇ ਵੱਢੀ ਲੈ ਕੇ, ਰਿਸ਼ਵਤ ਲੈ ਕੇ ਉਹ ਗਲਤ ਫੈਸਲੇ ਸੁਣਾਉਂਦੇ ਸੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜੇ ਇਸਲਾਮ ਵਿੱਚ ਮੈਂ ਦੇਖਦਾ ਤੇ ਕਾਜੀ ਵਰਗਿਆਂ ਨੇ ਕਰਪਸ਼ਨ ਪੈਦਾ ਕਰ ਦਿੱਤੀ ਹੈ, ਉਹਨਾਂ ਨੇ ਪੈਦਾ ਕਰ ਦਿੱਤੀ। ਫਿਰ ਬ੍ਰਾਹਮਣ ਨਾਵੈ ਜੀਆਂ ਘਾਏ। ਤੇ ਕਹਿੰਦੇ ਜੇ ਮੈਂ ਹਿੰਦੂ ਧਰਮ ਦੀ ਗੱਲ ਕਰਦਾ, ਐਡਾ ਵੱਡਾ ਧਰਮ ਹੈ, ਤੇ ਉਹਦੇ ਵਿੱਚ ਕਰਪਸ਼ਨ ਕਿਹਨੇ ਪੈਦਾ ਕੀਤੀ? ਜਿਹੜਾ ਹਿੰਦੂ ਧਰਮ ਦਾ ਪ੍ਰਚਾਰਕ ਹੈ। ਕੌਣ ਹੈ? ਬਾਹਮਣ। ਉਹ ਪੈਦਾ ਕਰ ਰਿਹਾ ਹੈ, ਲੋਕਾਂ ਨੂੰ ਝੂਠ ਦੱਸਦਾ ਹੈ, ਲੋਕਾਂ ਨਾਲ ਫਰੇਬ ਕਰਦਾ ਹੈ, ਆਪਣਾ ਢਿੱਡ ਭਰਨ ਦੀ ਖਾਤਰ ਲੋਕਾਂ ਨੂੰ ਝੂਠ ਬੋਲ ਕੇ ਦੱਸਦਾ ਹੈ, ਆਹ ਧਾਗੇ ਪਾ ਲਓ, ਆਹ ਧਾਗੇ ਪਾ ਲਓ, ਇੰਨੀਆਂ ਮੌਲੀਆਂ ਸਰੀਰ ਤੇ ਬੰਨ੍ਹ ਲਓ, ਇਹ ਕਰ ਲਓ, ਉਹ ਕਰ ਲਓ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਝੂਠ ਬੋਲਦਾ ਹੈ ਔਰ ਇਹ ਕਰਪਸ਼ਨ ਹੈ ਇਹਦੀ। ਇਹ ਮਤ ਕਿਹੋ ਗੁਰਮੁਖੋ, ਕਿਉਂਕਿ ਮੈਨੂੰ ਕਹਿੰਦੇ ਵੀ ਮੈਂ ਆਪਣੇ ਕੋਲੋਂ ਗੱਲਾਂ ਕਰਦਾ।
ਕਿਹਦੀ ਗੱਲ ਮੈਂ ਕਰ ਰਿਹਾ? ਗੁਰਬਾਣੀ ਦੀ। ਗੁਰਬਾਣੀ ਕਹਿ ਰਹੀ ਹੈ ਨਾ, ਕਾਧੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ। ਬ੍ਰਾਹਮਣ ਨਿੱਤ ਲੋਕਾਂ ਦੇ ਖੂਨ 'ਚ ਨਹਾਉਂਦਾ ਹੈ, ਲੋਕਾਂ ਨੂੰ ਮਾਰ ਮਾਰ ਕੇ ਨਹਾਉਂਦਾ ਹੈ। ਕਿੱਦਾਂ ਭਲਾ? ਉਹ ਨਹੀਂ ਜੇ ਕਿਸੇ ਨੂੰ ਬਖਸ਼ਦਾ, ਜੇ ਅਮੀਰ ਆ ਜੇ ਉਹਨੂੰ ਵੀ, ਜੇ ਗਰੀਬ ਆ ਜੇ ਉਹਨੂੰ ਵੀ। ਉਹਨੇ ਸਿਸਟਮ ਹੀ ਇਦਾਂ ਦਾ ਬਣਾਇਆ, ਪੂਰਾ ਸਾਲ ਉਹਨੇ ਇੱਕ ਨੀਅਤ ਕਰ ਲਿਆ, ਆਹ ਆਹ ਦਿਨ, ਆਹ ਆਹ ਦਿਹਾੜੇ, ਅਗਲਾ ਆਪਣੀ ਰੋਟੀ ਆਰਾਮ ਦੇ ਨਾਲ ਸੇਕਦਾ ਪਿਆ ਹੈ। ਅੱਗੇ ਗੁਰੂ ਨਾਨਕ ਸਾਹਿਬ ਨੇ ਬੜੀ ਸੋਹਣੀ ਗੱਲ ਆਖੀ, ਜੋਗੀ ਜੁਗਤ ਨਾ ਜਾਣੈ ਅੰਧ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜੋਗ ਮੱਤ ਬੜਾ ਵੱਡਾ ਮੱਤ ਸੀ ਉਸ ਟਾਈਮ ਦਾ। ਬਾਬਾ ਨਾਨਕ ਸਾਹਿਬ ਜੀ ਬਖਸ਼ਦੇ ਕਿਸੇ ਨੂੰ ਨਹੀਂ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਖੁਦ ਆਖਿਆ, ਸੱਚ ਸੁਣਾਇਸੀ, ਉੱਚੀ ਬੋਲਿਓ ਜੀ, ਸੱਚ ਸੁਣਾਇਸੀ ਕਹਿੰਦੇ ਸੱਚ ਉਦੋਂ ਬੋਲੋ ਜਦੋਂ ਟਾਈਮ ਹੋਏ, ਤੇ ਜਦੋਂ ਟਾਈਮ ਲੰਘ ਜਾਏ ਫਿਰ ਸੱਚ ਬੋਲਣ ਦਾ ਕੀ ਫਾਇਦਾ, ਕੋਈ ਮਤਲਬ ਹੈ?
ਸੱਚ ਕੀ ਬੇਲਾ।
ਜਦੋਂ ਟਾਈਮ ਹੋਏ ਉਦੋਂ ਬੋਲਿਆ ਨਾ, ਪਿੱਛੋਂ ਪਿੱਛੋਂ ਬੋਲੀ ਜਾਓ ਸੱਚ, ਫਿਰ ਮੀਨਿੰਗ ਕੀ ਰਿਹਾ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਾਧੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਕਹਿੰਦੇ ਦੂਜਿਆਂ ਨੂੰ ਦੱਸਦਾ ਹੈ, ਨੱਕ ਬੰਦ ਕਰ ਲਓ, ਸਮਾਧੀ ਲਾ ਲਓ, ਪੁੱਠੇ ਸਿੱਧੇ ਆਸਣ ਕਰ ਲਓ, ਤੁਹਾਨੂੰ ਰੱਬ ਮਿਲ ਜਾਏਗਾ। ਗੁਰੂ ਨਾਨਕ ਸਾਹਿਬ ਕਹਿੰਦੇ ਜੋਗੀ ਜੁਗਤ ਨਾ ਜਾਣੈ, ਇਹਨੂੰ ਜੀਵਨ ਜੁਗਤ ਖੁਦ ਨੂੰ ਨਹੀਂ ਆਉਂਦੀ ਕਮਲੇ ਨੂੰ। ਅੰਧ, ਖੁਦ ਅੰਨ੍ਹਾ ਹੈ ਤੇ ਲੋਕਾਂ ਨੂੰ ਕਹਿ ਰਿਹਾ ਵੀ ਰੱਬ ਆਓ ਮੈਂ ਤੁਹਾਨੂੰ ਦਿਖਾਵਾਂ, ਅੰਨ੍ਹਿਆਂ ਦੇ ਵਿੱਚ ਕਾਣਾ ਰਾਜਾ। ਉਹ ਰੱਬ ਜਿਹੜਾ ਖੁਦ ਅੰਨ੍ਹਾ, ਉਹ ਦੂਜਿਆਂ ਨੂੰ ਰੱਬ ਦਿਖਾਉਣ ਦੀ ਗੱਲ ਕਰ ਰਿਹਾ ਹੈ। ਤੇ ਬਾਪੂ ਜੀ ਨੇ ਅੱਗੇ ਵੇਖੋ ਕਿੰਨੀ ਕਮਾਲ ਦੀ ਗੱਲ ਆਖੀ, ਕਹਿੰਦੇ ਤੀਨੇ ਉਜਾੜੇ ਕਾ ਬੰਦ। ਇਹ ਤਿੰਨੇ ਹੀ ਧਰਮ ਦੀ ਦੁਨੀਆ 'ਚ ਉਜਾੜਾ ਪੈਦਾ ਕਰ ਰਹੇ ਹੈ, ਕਰਪਸ਼ਨ ਪੈਦਾ ਕਰ ਰਹੇ। ਜੇ ਰਾਜਨੀਤੀ ਦੀ ਬਾਪੂ ਨੇ ਗੱਲ ਕੀਤੀ, ਸਪਸ਼ਟ ਠੋਕ ਕੇ ਗੱਲ ਕੀਤੀ। ਜੇ ਧਰਮ ਦੀ ਗੱਲ ਕੀਤੀ, ਸਪਸ਼ਟ ਗੱਲ ਕੀਤੀ ਸੱਚੇ ਪਾਤਸ਼ਾਹ ਨੇ, ਬਖਸ਼ਿਆ ਨਹੀਂ ਕਿਸੇ ਨੂੰ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਦੁਨੀਆ 'ਚ ਆਉਣ ਦਾ ਪਰਪਜ਼ ਹੀ ਇਹ ਸੀ, ਸੱਚ ਬੋਲਣਾ, ਸੱਚ ਦੱਸਣਾ, ਇੱਕ ਓੰਕਾਰ ਦੀ ਗੱਲ ਕਰਨੀ। ਤੇ ਗੁਰੂ ਨਾਨਕ ਸਾਹਿਬ ਨੇ ਉਸ ਕੰਮ ਨੂੰ ਪੂਰਾ ਕੀਤਾ। ਆਪਣੀ ਜ਼ਿੰਦਗੀ ਦੇ 70 ਸਾਲ ਤੋਂ ਉੱਪਰ ਦਾ ਟਾਈਮ ਲਗਾ ਕੇ ਗੁਰੂ ਨਾਨਕ ਸਾਹਿਬ ਨੇ ਉਸ ਕਾਰਜ ਨੂੰ ਸੰਪੂਰਨ ਕੀਤਾ। ਦੁਨੀਆ ਦੇ ਕੋਨੇ-ਕੋਨੇ 'ਚ ਜਿੱਥੇ ਗੁਰੂ ਨਾਨਕ ਸਾਹਿਬ ਗਏ, ਵੇਖਿਓ ਧਿਆਨ ਨਾਲ, ਸੰਖੇਪ 'ਚ ਕਹਾਂ, ਜੇ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਜਾਂਦੇ ਐ, ਧਿਆਨ ਨਾਲ ਸੁਣਿਓ ਗੁਰਮੁਖੋ, ਫੋਟੋਆਂ ਤੁਸੀਂ ਸਾਰੇ ਵੇਖਦੇ ਹੋ। ਜੇ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਦੀ ਧਰਤੀ ਤੇ ਜਾਂਦੇ ਐ, ਤੇ ਉੱਥੇ ਕਦੋਂ ਜਾਂਦੇ ਐ? ਜਦੋਂ ਸ਼ਰਾਧਾਂ ਦੇ ਦਿਨ ਸੀ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੰਗਾ ਨਦੀ ਦੇ ਵਿਚਕਾਰ ਖੜ੍ਹੇ ਹੁੰਦੇ ਐ। ਤੇ ਗੁਰੂ ਨਾਨਕ ਸਾਹਿਬ ਜੀ ਕੀ ਵੇਖਦੇ ਨੇ ਕਿ ਪੰਡਤ ਤੇ ਹੋਰ ਲੋਕ ਪਾਣੀ ਦੇ ਰਹੇ ਆ ਸੂਰਜ ਨੂੰ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਕੁਝ ਕਿਹਾ ਨਹੀਂ, ਲੇਕਿਨ ਗੁਰੂ ਨਾਨਕ ਸਾਹਿਬ ਦਾ ਤਰੀਕਾ ਬੜਾ ਪਿਆਰਾ। ਸੱਚੇ ਪਾਤਸ਼ਾਹ ਮਹਾਰਾਜ ਨੇ ਕੀ ਵੇਖਿਆ? ਉਹ ਚੜ੍ਹਦੇ ਨੂੰ ਪਾਣੀ ਦੇ ਰਹੇ ਸੂਰਜ ਨੂੰ, ਤੇ ਗੁਰੂ ਨਾਨਕ ਸਾਹਿਬ ਉਹਨਾਂ ਦੇ ਆਪੋਜ਼ਿਟ ਖੜ੍ਹੇ ਹੋ ਗਏ, ਆਪੋਜ਼ਿਟ ਖੜ੍ਹੇ ਹੋ ਗਏ, ਪਿਛਾਂਹ ਖੜ੍ਹੇ ਹੋ ਗਏ ਪਿੱਠ ਲਾ ਕੇ, ਤੇ ਸੱਚੇ ਪਾਤਸ਼ਾਹ ਦੂਸਰੇ ਪਾਸੇ ਪਾਣੀ ਦੇਣ ਲੱਗ ਪਏ।
ਆਪਾਂ ਹੁੰਦੇ ਨਾ, ਮੈਂ ਕਹਿੰਦਾ ਉਦੋਂ ਲੋਕ ਬੜੇ ਭਲੇ ਸੀ, ਉਦੋਂ ਲੋਕ ਬੜੇ ਚੰਗੇ ਹੋਣਗੇ, ਉਹਨਾਂ ਨੇ ਕੁਝ ਕਿਹਾ ਨਹੀਂ, ਗਲਤ ਬੋਲਿਆ ਨਹੀਂ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਕਹਾਂ, ਜੇ ਅਸੀਂ ਹੁੰਦੇ ਨਾ, ਅਸੀਂ ਬਾਬੇ ਨੂੰ ਬਖਸ਼ਣਾ ਨਹੀਂ ਸੀ। ਇਹ ਸੱਚ ਜਾਣਿਓ, ਸੱਚ ਹੈ। ਅਸੀਂ ਹੁੰਦੇ ਨਾ, ਅਸੀਂ ਗੁਰੂ ਨਾਨਕ ਸਾਹਿਬ ਨੂੰ ਬਖਸ਼ਣਾ ਥੋੜ੍ਹੀ ਸੀ ਕਿਤੇ। ਪਰ ਉਹ ਲੋਕ ਸਾਥੋਂ ਬਹੁਤ ਚੰਗੇ ਸੀ। ਉਹਨਾਂ ਦੇ ਘਰ ਵਿੱਚ ਜਾ ਕੇ ਉਹਨਾਂ ਤੋਂ ਉਲਟ ਕੰਮ ਕਰ ਰਹੇ। ਉਹ ਚੜ੍ਹਦੇ ਨੂੰ ਪਾਣੀ ਦਿੰਦੇ ਐ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਉਲਟ ਦਿਸ਼ਾ ਵਿੱਚ ਲਹਿੰਦੇ ਨੂੰ ਪਾਣੀ ਦੇ ਰਹੇ ਐ, ਪਾਣੀ ਦੇਈ ਜਾਂਦੇ ਨੇ। ਆਖਰਕਾਰ ਕੀ ਹੋਇਆ, ਜਦੋਂ ਧਿਆਨ ਖਿੱਚਿਆ ਲੋਕਾਂ ਦਾ, ਲੋਕ ਇਕੱਠੇ ਹੋਏ ਵੀ ਇਹਨੂੰ ਹੋ ਕੀ ਗਿਆ, ਵੇਖੋ ਜੀ ਬਾਬਾ ਜੀ ਨੂੰ ਕੀ ਹੋਇਆ, ਬੰਦੇ ਨੂੰ ਕੀ ਹੋਇਆ। ਲੋਕ ਇਕੱਠੇ ਹੋਏ, ਇਕੱਠੇ ਹੋ ਕੇ ਕਹਿੰਦੇ, ਬਾਬਿਓ, ਆਹ ਕੰਮ ਕੀ ਕਰਦੇ ਪਏ ਹੋ, ਕਿੱਧਰ ਪਾਣੀ ਦੇ ਰਹੇ ਹੋ? ਤੇ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਉਹਨਾਂ ਨੂੰ ਪੁੱਛਿਆ, ਤੁਸੀਂ ਦੱਸਿਓ ਕਿੱਧਰ ਪਾਣੀ ਦੇ ਰਹੇ ਹੋ? ਉਹ ਕਹਿੰਦੇ, ਅਸੀਂ ਤਾਂ ਪਿੱਤਰ ਲੋਕ 'ਚ ਪਾਣੀ ਦੇ ਰਹੇ ਹਾਂ। ਪਿੱਤਰ ਲੋਕ ਨੂੰ ਸਮਝਦੇ ਹੋ? ਸਾਡੇ ਵੱਡੇ ਵਡੇਰੇ ਜਿਹੜੇ ਅਕਾਲ ਚਲਾਣਾ ਕਰ ਜਾਂਦੇ ਨੇ, ਉਹ ਅਸਮਾਨ ਵਿੱਚ ਕਿਤੇ ਜਾ ਕੇ ਰਹਿੰਦੇ ਨੇ, ਐਸੀ ਲੋਕਾਂ ਦੀ ਸੋਚ ਬਣੀ। ਗੁਰੂ ਨਾਨਕ ਸਾਹਿਬ ਨਹੀਂ ਮੰਨਦੇ। ਤੇ ਜਿੱਥੇ ਉਹਨਾਂ ਦੀਆਂ ਰੂਹਾਂ ਰਹਿੰਦੀਆਂ, ਉੱਥੇ ਪਿੱਤਰ ਲੋਕ ਦਾ ਨਾਮ ਹੈ, ਪਿੱਤਰ ਲੋਕ। ਤੇ ਉਹ ਸੂਰਜ ਤੋਂ ਵੀ ਬਹੁਤ ਪਰੇ ਹੈ। ਤੇ ਹੈਰਾਨੀ ਦੀ ਗੱਲ ਹੈ, ਲੋਕਾਂ ਨੂੰ ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡਾ ਬਾਪੂ ਭੁੱਖਾ ਹੈ। ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡੇ ਬਾਪੂ ਨੂੰ ਕੱਪੜੇ ਚਾਹੀਦੇ। ਸਾਲ ਬਾਅਦ ਇਹ ਚੇਤਾ ਆਉਂਦਾ ਵੀ ਸਾਡੇ ਬਾਪੂ ਨੂੰ ਪਿਆਸ ਲੱਗੀ, ਪਾਣੀ ਚਾਹੀਦਾ। ਤੇ ਬਾਪੂ ਨੂੰ ਫਿਰ ਪਾਣੀ ਪਤਾ ਕਿੱਦਾਂ ਪਹੁੰਚਾਉਂਦੇ ਐ? ਭਾਈਆਂ ਦੇ ਰਸਤੇ, ਪੰਡਤਾਂ ਦੇ ਰਸਤੇ ਪਾਰਸਲ ਕਰਦੇ ਐ ਫਿਰ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਕਰ ਕੀ ਰਹੇ ਹੋ? ਕਹਿੰਦੇ ਆਪਣੇ ਬਜ਼ੁਰਗਾਂ ਨੂੰ ਪਾਣੀ ਦੇ ਰਹੇ, ਪਿਆਸੇ ਐ। ਤੇ ਮਹਾਰਾਜ ਕਹਿੰਦੇ 365 ਦਿਨ ਹੁੰਦੇ ਐ, ਬਾਕੀ ਦਿਨ ਭੁੱਲ ਗਏ? ਬਈ ਇੱਕ ਦਿਨ ਯਾਦ ਰੱਖਿਆ ਵੀ ਬਾਪੂ ਨੂੰ ਪਿਆਸ ਲੱਗੀ, ਬਾਕੀ ਦਿਨ ਵੀ ਪਿਲਾਇਆ ਕਰੋ। ਕਹਿੰਦੇ ਪਾਣੀ ਪਹੁੰਚ ਜਾਏਗਾ ਉੱਥੇ? ਕਹਿੰਦੇ ਹਾਂ। ਕਰੋੜਾਂ ਅਰਬਾਂ ਖਰਬਾਂ ਮੀਲ ਸੂਰਜ ਤੋਂ ਪਰਾਂ ਪਿੱਤਰ ਲੋਕ ਤੱਕ ਤੁਹਾਡਾ ਇੱਥੋਂ ਹਰਿਦੁਆਰ ਤੋਂ ਸੁੱਟਿਆ ਪਾਣੀ ਪਹੁੰਚ ਜਾਏਗਾ? ਕਹਿੰਦੇ ਹਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਪਾਣੀ ਦੇ ਰਿਹਾ। ਸੁਣਿਓ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਵੀ ਪਾਣੀ ਦੇ ਰਿਹਾ। ਕਹਿੰਦੇ ਕਿੱਥੇ? ਤੇ ਮਹਾਰਾਜ ਕਹਿੰਦੇ ਮੇਰੀ ਵੀ ਜਿਹੜੀ ਜ਼ਮੀਨ ਹੈ ਨਾ, ਉਹ ਰਾਏ ਭੋਇ ਦੀ ਤਲਵੰਡੀ ਵਿੱਚ ਸੁੱਕ ਰਹੀ ਹੈ, ਮੈਂ ਉਹਨੂੰ ਪਾਣੀ ਦੇ ਰਿਹਾ। ਉਹ ਲੋਕ ਹੱਸ ਪਏ, ਕਹਿੰਦੇ ਤੇਰਾ ਪਾਣੀ ਪਹੁੰਚ ਜਾਏਗਾ? ਮਹਾਰਾਜ ਕਹਿੰਦੇ ਜੇ ਤੁਹਾਡਾ ਕਰੋੜਾਂ ਮੀਲ ਦੂਰ ਪਹੁੰਚ ਸਕਦਾ ਹੈ, ਤਾਂ ਮੇਰਾ ਇਸ ਧਰਤੀ ਤੇ ਸੁੱਟਿਆ ਪਾਣੀ ਇਸ ਧਰਤੀ ਤੇ ਨਹੀਂ ਪਹੁੰਚ ਸਕਦਾ? ਆਖੋ ਸਤਨਾਮ। ਇਹ ਗੁਰੂ ਨਾਨਕ ਸਾਹਿਬ ਦਾ ਤਰਕ ਹੈ ਤੇ ਸੱਚਾ ਹੈ, ਕਿਉਂਕਿ ਬਾਬਾ ਝੂਠ ਨਹੀਂ ਬੋਲਦਾ।